ਕਾਲੀ ਰੂਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਕਾਲੀ ਰੂਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ ਇੱਕ ਅੱਜ ਜਦ ਸਮੰਚ ਦੀ ਮੈਂ ਪੌੜੀ ਚੜਿਆ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ ਕਾਲੀ ਰੂਹ ਤੇ ਮੜਦੇਓ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ ਮਿਹਰਬਾਨੀ ਤੁਹਾਡਾ ਦਰਸ਼ਨ ਨਮਨ